Nav Sawer TV ਨਾਲ ਸਾਂਝ ਪਾ ਰਹੇ ਸਭ ਦਰਸ਼ਕਾਂ ਨੂੰ ਮੇਰੇ ਨਵਨੀਤ ਕੌਰ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਕੁਝ ਨਾ ਟਾਲੇ ਜਾਣ ਵਾਲੇ ਕਾਰਨਾਂ ਕਰਕੇ ਕਾਫੀ ਲੰਬੇ ਸਮੇਂ ਤੋਂ ਬਾਅਦ ਦਰਸ਼ਕਾਂ ਨਾਲ ਗੱਲਬਾਤ ਕਰ ਰਹੀ ਹਾਂ। ਲੰਘੇ ਸ਼ੁੱਕਰਵਾਰ ਐਡਮਿੰਟਨ 'ਚ 20 ਸਾਲਾ ਨੌਜਵਾਨ ਹਰਸ਼ਨਦੀਪ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਹੋਏ ਉਸ ਨੂੰ ਗੋਲੀ ਮਾਰ ਦਿੱਤੇ ਜਾਣ ਦੀ ਘਟਨਾ ਨੇ ਇੱਕ ਵਾਰ ਫਿਰ ਤੋਂ ਪੰਜਾਬੀ ਭਾਈਚਾਰੇ ਦੇ ਹਿਰਦੇ ਵਲੂੰਧਰ ਦਿੱਤੇ ਹਨ। ਇੱਕ ਤਾਂ ਨਵੇਂ-ਨਵੇਂ ਕਾਨੂੰਨਾਂ ਕਾਰਨ ਵਿਦਿਆਰਥੀ ਵੈਸੇ ਹੀ ਤਣਾਅ ਭਰੇ ਮਾਹੌਲ ਵਿੱਚੋਂ ਲੰਘ ਰਹੇ ਹਨ, ਉੱਪਰੋਂ ਇਹੋ ਜਿਹੀਆਂ ਵਾਰਦਾਤਾਂ ਉਹਨਾਂ ਦੇ ਸੁਪਨਿਆਂ ਤੇ ਜ਼ਿੰਦਗੀ ਦਾ ਕਤਲ ਕਰ ਰਹੀਆਂ ਹਨ। ਸਾਹਮਣੇ ਆਈ ਸੀਸੀਟੀਵੀ ਫੁਟੇਜ ਵਿੱਚ ਇੱਕ ਸਿੱਖ ਨੌਜਵਾਨ ਲੁਟੇਰਿਆਂ ਤੋਂ ਬਚਦਾ ਹੋਇਆ ਪੌੜੀਆਂ ਰਾਹੀਂ ਥੱਲੇ ਉਤਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇੱਕ ਮੂਲ ਵਾਸੀ ਹਮਲਾਵਰ ਉਸ ਦੀ ਪਿੱਠ ਤੇ ਗੋਲੀ ਮਾਰ ਦਿੰਦਾ ਹੈ ਤੇ ਵਿਚਾਰਾ ਨੌਜਵਾਨ ਉੱਥੇ ਹੀ ਆਪਣੀ ਜਾਨ ਜਿਹੜੀ ਹੈ ਗਵਾ ਲੈਂਦਾ ਹੈ। ਉਸ ਦੇ ਪਰਿਵਾਰ, ਸਕੇ ਸੰਬੰਧੀਆਂ, ਦੋਸਤਾਂ, ਮਿੱਤਰਾਂ ਦਾ ਕੀ ਹਾਲ ਹੋਵੇਗਾ, ਉਸ ਨੂੰ ਵਰਣਨ ਕਰਨ ਲਈ ਜਿਹੜੇ ਸ਼ਬਦ ਨੇ ਉਹ ਵੀ ਥੋੜ੍ਹੇ ਪੈ ਜਾਂਦੇ ਹਨ। ਕੈਨੇਡਾ 'ਚ ਵਸਦੇ ਪੁਰਾਣੇ ਪੰਜਾਬੀ ਸਿਆਸਤਦਾਨ, ਖਾਸ ਕਰਕੇ ਪੰਜਾਬੀ ਸਿਆਸਤਦਾਨ ਤੇ ਅਸੀਂ ਮੀਡੀਆ ਕਰਮੀ ਤੇ ਸਮਾਜ ਸੇਵੀ ਨੂੰ ਚਾਹੀਦਾ ਹੈ ਕਿ ਉਹ ਵਿਦਿਆਰਥੀਆਂ ਦੀ ਸੁਰੱਖਿਆ ਲਈ ਜ਼ਰੂਰ ਆਵਾਜ਼ ਹੋਰ ਬੁਲੰਦ ਕਰਨ। ਆਪਣਾ ਭਵਿੱਖ ਤਲਾਸ਼ਣ ਲਈ ਇੱਥੇ ਪਹੁੰਚੇ ਵਿਦਿਆਰਥੀਆਂ ਨੇ, ਜੋ ਕਿ ਲੱਖਾਂ ਰੁਪਏ ਖਰਚ ਕੇ ਤੇ ਪਤਾ ਨਹੀਂ ਆਪਣੇ ਘਰਦਿਆਂ ਦਾ ਕੀ ਕੁਝ ਵਿਕਵਾ ਕੇ ਇੱਥੇ ਆਏ ਹਨ, ਪਰ ਉਹਨਾਂ ਨਾਲ ਬਹੁਤ ਹੀ ਮਾੜਾ ਵਿਵਹਾਰ ਕੀਤਾ ਜਾ ਰਿਹਾ ਹੈ। ਇਹ ਵਿਦਿਆਰਥੀ ਥੋੜ੍ਹੀਆਂ-ਥੋੜ੍ਹੀਆਂ ਉਮਰਾਂ ਦੇ ਹਨ ਤੇ ਆਪਣੀ ਜ਼ਿੰਦਗੀ ਦੀ ਸਥਾਪਤੀ ਲਈ ਸੰਘਰਸ਼ ਕਰ ਰਹੇ ਹਨ। ਡਾਊਨਟਾਊਨ ਦੇ ਵਿੱਚ ਅਜਿਹੇ ਡਰੱਗੀਆਂ ਦੇ ਵਿੱਚ ਕੰਮ ਕਰਨਾ, ਨਾ ਸਮਝ ਹੋਣ ਦੇ ਕਾਰਨ ਜਾਂ ਨੌਕਰੀਆਂ ਦੀ ਘਾਟ ਦੇ ਕਾਰਨ ਆਪਣੇ ਆਪ ਨੂੰ ਖਤਰੇ ਵਿੱਚ ਪਾਉਣਾ, ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੁਰਾਣੇ ਪੰਜਾਬੀਆਂ ਨੂੰ ਵਿਦਿਆਰਥੀਆਂ ਦੀ ਬਾਂਹ ਫੜਨੀ ਹੀ ਚਾਹੀਦੀ ਹੈ, ਜਦਕਿ ਸਾਰੀ ਥਾਂ ਤੇ ਅਜਿਹਾ ਨਹੀਂ ਕੀਤਾ ਜਾ ਰਿਹਾ। ਆਪਣੀ ਜ਼ਿੰਦਗੀ ਦੀ ਸਥਾਪਤੀ ਲਈ ਇੱਕ ਤਾਂ ਸੰਘਰਸ਼ ਕਰ ਰਹੇ ਨੇ, ਦੇਸ਼ ਦੀ ਤਰੱਕੀ 'ਚ ਬੇਸ਼ੱਕ ਬਹੁਤ ਵਧੀਆ ਹਿੱਸਾ ਪਾ ਰਹੇ ਹਨ, ਪਰ ਜਿਹੋ ਜਿਹਾ ਵਿਵਹਾਰ ਇਹਨਾਂ ਨਾਲ ਕੀਤਾ ਜਾ ਰਿਹਾ ਹੈ ਉਹ ਬਹੁਤ ਹੀ ਮਾੜਾ ਹੈ। ਆਸ ਕਰਦੇ ਹਾਂ ਕਿ ਭਾਈਚਾਰੇ ਦੇ ਦਰਦਮੰਦ ਆਗੂ ਇਸ ਘਟਨਾ ਨੂੰ ਆਧਾਰ ਬਣਾ ਕੇ ਸਰਕਾਰ ਤੇ ਹੋਰ ਦਬਾਅ ਬਣਾਉਣਗੇ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਬਹੁਪੱਖੀ ਰਾਹਤ ਤੇ ਇਨਸਾਫ ਜਿਹੜਾ ਦਿਵਾਇਆ ਜਾਵੇ।